ਵੀਜ਼ਾ ਰੂਲ ਚੇਂਜ ਹੋ ਚੁੱਕੇ ਨੇ, student ਜਿਹੜੇ student visa ਤੇ ਨੇ, ਉਹਨਾਂ ਦੀ work permit ਐਕਸਟੈਂਸ਼ਨ ਔਖੀਆਂ ਹੋ ਗਈਆਂ।
ਐਕਸਟੈਂਸ਼ਨ ਵਾਸਤੇ ਕੀ ਚੀਜ਼ ਚੱਲ ਰਹੀ ਆ? ਜਾਂ ਤਾਂ ਲੋਕ ਵਿਆਹ ਕਰਾ ਰਹੇ ਨੇ, ਵਿਆਹ ਕਰਾ ਕੇ ਕਈ PR ਹੋ ਰਹੇ ਨੇ, ਕਈ ਵਿਆਹ ਕਰਾ ਕੇ ਸਿਰਫ work permit ਵਧਵਾ ਰਹੇ ਨੇ, ਜਾਂ ਫਿਰ ਕੀ ਹੋ ਰਿਹਾ, ਰਿਫਿਊਜੀ ਕੇਸ ਲੱਗ ਰਹੇ ਨੇ। ਤੇ ਤੀਜੀ ਆਪਸ਼ਨ ਕੀ ਆ? LMIA। 1 ਸਾਲ ਜਾਂ 2 ਸਾਲਾਂ ਦਾ work permit ਖਰੀਦਿਆ ਜਾਂਦਾ ਸਿਰਫ ਇੱਥੇ ਰਹਿਣ ਵਾਸਤੇ। ਹੁਣ ਉਹ ਖਰੀਦਿਆ ਕਿੰਨੇ ਪੈਸਿਆਂ 'ਚ ਜਾਂਦਾ? $30,000, 35,000, 40,000, ਈਵਨ ਵਰਸ 60-60,000 ਡਾਲਰ।
ਇਹ LMIA ਖਰੀਦਣਾ ਉਹਨਾਂ ਦੀ ਮਜਬੂਰੀ ਬਣ ਗਿਆ।
ਬਿਲਕੁਲ ਬਈ, ਉਹਨਾਂ ਨੂੰ ਆਪਣੇ ਭਵਿੱਖ ਦਾ ਨਹੀਂ ਪਤਾ ਹੈ ਬਈ ਵੀ ਉਹਨਾਂ ਦਾ ਭਵਿੱਖ ਇਸ ਦੇਸ਼ ਦੇ ਵਿੱਚ ਹੈ ਜਾਂ ਨਹੀਂ ਹੈ। ਉਹ ਦੋ ਧਾਰ ਦੇ ਵਿੱਚ ਬੈਠੇ ਨੇ, ਨਾ ਤਾਂ ਉਹ ਇਹ ਆ ਵੀ ਪੰਜਾਬ ਜਾ ਸਕਦੇ ਨੇ, ਨਾ ਉਹ ਇਹ ਆ ਵੀ ਉਹ ਇੱਥੇ ਰਹਿ ਸਕਦੇ ਨੇ। ਇਹੋ ਜਿਹੇ ਕੇਸਸ ਵੀ ਹੈਗੇ ਨੇ, ਮੁੰਡੇ ਦੀ ਗ੍ਰੈਜੂਏਸ਼ਨ ਕੀਤੀ ਹੋਈ ਆ, ਆਈਲੈਟਸ ਦੇ ਵਿੱਚੋਂ ਬੈਂਡ ਵੀ ਆ ਗਏ, ਆਪਣੀ LMIA ਵੀ ਲੈ ਲਈ, ਸਾਰਾ ਕੁਝ ਕਰ ਲਿਆ, ਹਜੇ ਵੀ ਡਰਾਅ ਨਹੀਂ ਆ ਰਿਹਾ ਉਹਦਾ।
ਕਿਹੜੀਆਂ ਮੇਨ ਗਲਤੀਆਂ ਨੇ ਜਿਹੜੇ ਨਵੇਂ student ਜਾਂ ਨਵੇਂ ਇਮੀਗ੍ਰੈਂਟਸ ਕਰਦੇ ਆ ਇੱਥੇ ਆ ਕੇ?
ਇੱਕ ਕਰੀਅਰ ਫੇਅਰ ਲੱਗਦਾ, ਜਿਵੇਂ ਆਪਣੇ ਪੰਜਾਬ ਦੇ ਵਿੱਚ ਹੁੰਦਾ ਸੀ ਪਟਵਾਰੀ ਦੀ ਭਰਤੀਆਂ 50 ਨੇ, ਪਰ ਪੇਪਰ ਦੇਣ ਵਾਲੇ ਬੰਦੇ 20 ਲੱਖ ਨੇ।
ਠੀਕ ਹੈ ਜੀ।
ਸੋ ਹੁਣ ਇੱਥੇ ਵੀ ਕੀ, ਇੱਥੇ ਵੈਕੈਂਸੀ ਥੋੜੀ ਆ ਪਰ ਭਰਤੀ ਹੋਣ ਵਾਸਤੇ ਬੰਦੇ ਜ਼ਿਆਦਾ ਨੇ। ਜਿਹੜੇ ਬੰਦੇ ਮਿਹਨਤੀ ਨੇ ਉਹ ਕੰਮ ਲੱਭ ਵੀ ਲੈਂਦੇ ਨੇ, ਪਰ ਨਾਲ ਨਾਲ ਉਹਨਾਂ ਦੇ ਕੋਲ ਇੱਕ ਹੋਰ ਚੀਜ਼ ਹੁੰਦੀ ਹੈ ਜਿਹੜੀ ਆਊਟ ਆਫ the box ਜਾ ਕੇ ਚੀਜ਼ ਠੀਕ ਕਰਦੇ ਨੇ। ਕਿ 5 ਜਣਿਆਂ ਨੇ ਇਹ ਆਰਗੇਨਾਈਜੇਸ਼ਨ ਜਿਹੜੀ ਫਾਰਮ ਕੀਤੀ ਸੀ, ਜਿਹਦਾ ਮਕਸਦ ਸੀ ਸਿਰਫ ਤੇ ਸਿਰਫ job ਲੱਭਣੀ। ਜਿੱਥੇ ਕਿਤੇ ਕੋਈ ਜਸਟਿਸ ਚਾਹੀਦਾ ਹੁੰਦਾ ਇੰਟਰਨੈਸ਼ਨਲ ਸਟੂਡੈਂਟਸ ਨੂੰ, ਯੂਥ ਨੂੰ, ਅਸੀਂ ਉੱਥੇ ਆਪਣੀ ਆਵਾਜ਼ ਉਠਾਉਂਦੇ ਹਾਂ।
ਕੋਈ ਫੰਡਿੰਗ ਲੈਂਦੀ ਆ ਕਿਸੇ ਗਵਰਨਮੈਂਟ ਬਾਡੀ ਤੋਂ? ਕਿਸੇ ਨੇ ਤੁਹਾਡੀ ਮਦਦ ਕੀਤੀ ਅੱਜ ਤੱਕ?
ਅਜੇ ਤੱਕ 5 ਸਾਲ ਸਾਨੂੰ ਹੋ ਚੱਲੇ ਨੇ, ਹਜੇ ਤੱਕ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਕਿਸੇ ਤੋਂ ਕੋਈ ਫੰਡਿੰਗ ਨਹੀਂ ਲਈ।
Vasda Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਅਵਤਾਰ ਵਿਦੇਸ਼ਾ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਇੱਕ ਅਜਿਹੀ ਸੰਸਥਾ ਜਿਹੜੀ ਕਿ ਪੰਜਾਬੋਂ ਆਏ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਸ਼ੁਰੂ ਕੀਤੀ ਤੇ ਸ਼ੁਰੂ ਕਰਨ ਤੋਂ ਬਾਅਦ ਉਸ ਸੰਸਥਾ ਰਾਹੀਂ ਇਹਨਾਂ ਨੇ ਹਜ਼ਾਰਾਂ ਹੀ ਵਿਦਿਆਰਥੀਆਂ ਤੇ work permit ਜਿਹੜੇ ਵੀ ਇਮੀਗ੍ਰੈਂਟ ਜਿਨ੍ਹਾਂ ਨੂੰ ਹੈਲਪ ਦੀ ਲੋੜ ਸੀ ਕਿਸੇ ਤਰ੍ਹਾਂ ਦੀ jobs ਦੇ ਵਿੱਚ, ਉਹਦੀ ਮਦਦ ਕੀਤੀ। ਇਹ ਸੰਸਥਾ ਦਾ ਨਾਮ ਹੈ ਜੀ ਟੀਮ ਵੀ ਕੇਅਰ canada। ਇਹ ਸੰਸਥਾ ਦੇ ਅੱਜ ਅਸੀਂ ਡਾਇਰੈਕਟਰ ਤੇ ਕੋ-ਫਾਊਂਡਰ ਜਸਕਰਨ ਸਿੰਘ ਬੈਨੀਪਾਲ ਜੀ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜਸਕਰਨ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਨੇ ਜੀ?
ਬਹੁਤ ਵਧੀਆ, ਚੜ੍ਹਦੀ ਕਲਾ।
ਜਸਕਰਨ ਜੀ, ਪਹਿਲਾਂ ਤਾਂ ਆਪਣੀ ਸੰਸਥਾ ਬਾਰੇ ਸਾਨੂੰ ਬਰੀਫਲੀ ਦੱਸੋ ਕਿ ਇਹ ਕਿੱਦਾਂ ਸ਼ੁਰੂ ਹੋਈ ਤੇ ਕੀ ਇਹਦਾ ਮਕਸਦ ਸੀਗਾ ਉਦੋਂ ਤੇ ਹੁਣ ਮਕਸਦ ਕੀ ਹੋ ਰਹੇ ਨੇ?
ਜੀ। ਜੀ, ਸੋ ਬਈ ਆਪਣੀ ਸ਼ੁਰੂਆਤ ਜਿਹੜੀ ਹੋਈ ਸੀਗੀ, ਉਹ ਹੋਈ ਸੀਗੀ ਸਤੰਬਰ 2019 ਦੇ ਵਿੱਚ। ਸਤੰਬਰ 2019 ਦੇ ਵਿੱਚ ਅਸੀਂ ਪੰਜ ਜਾਣੇ, ਮੈਂ, ਜਸ਼ਨਦੀਪ ਬਰਾੜ, ਅਰਵਿੰਦਰ ਸਿੰਘ ਕੰਗ, ਗੁਰਲੀਨ ਕੌਰ ਸਿੱਧੂ ਤੇ ਪਵਿੱਤਰਜੀਤ ਸਿੰਘ ਸਿੱਧੂ, ਅਸੀਂ ਪੰਜ ਜਾਣਿਆਂ ਨੇ ਇਹ ਆਰਗੇਨਾਈਜੇਸ਼ਨ ਜਿਹੜੀ ਫਾਰਮ ਕੀਤੀ ਸੀ। ਸ਼ੁਰੂ ਕੀਤੀ ਸੀ ਅਸੀਂ ਨੇ ਇੱਕ ਫੇਸਬੁੱਕ ਗਰੁੱਪ ਤੋਂ। ਇੱਕ ਕਲੋਜ਼ਡ ਫੇਸਬੁੱਕ ਗਰੁੱਪ ਸੀ, ਜਿਹਦਾ ਮਕਸਦ ਸੀ ਸਿਰਫ ਤੇ ਸਿਰਫ job ਲੱਭਣੀ ਜਾਂ ਕਿਸੇ ਨੂੰ ਜੇ ਅਕਮੋਡੇਸ਼ਨ ਚਾਹੀਦੀ ਹੈ ਉਹ ਲੱਭ ਕੇ ਦੇਣੀ, ਕਿਉਂਕਿ ਉਹ ਟਾਈਮ ਦੇ ਉੱਤੇ ਅਸੀਂ ਨਵੇਂ ਨਵੇਂ work permit ਦੇ ਉੱਤੇ ਹੋਏ ਸੀ ਤੇ ਅਸੀਂ ਦੇਖ ਰਹੇ ਸੀ ਸਟਰਗਲ ਕੀ ਆ। ਸਟਰਗਲ ਸੀਗਾ ਵੀ ਬੰਦੇ ਨੂੰ job ਨਹੀਂ ਮਿਲ ਰਹੀ, ਨਵੇਂ ਬੱਚੇ ਜਿਹੜੇ ਆ ਰਹੇ ਨੇ ਉਹਨਾਂ ਨੂੰ ਬੇਸਮੈਂਟ ਰਹਿਣ ਵਾਸਤੇ ਜਾਂ ਰੈਂਟਲ ਕਿਰਾਏ ਤੇ ਘਰ ਲੈਣ ਵਾਸਤੇ ਉਹਦੀ ਪ੍ਰੋਬਲਮ ਬਹੁਤ ਆ ਰਹੀ ਸੀ। ਸੋ ਅਸੀਂ ਉਹ ਫੇਸਬੁੱਕ ਗਰੁੱਪ ਬਣਾਇਆ। ਫੇਸਬੁੱਕ ਗਰੁੱਪ ਦੇ ਵਿੱਚ ਲੋਕਾਂ ਨੇ ਕੀ ਕਰਨਾ, ਫੋਟੋ ਖਿੱਚਣੀ, ਫੋਟੋ ਪਾ ਦੇਣੀ, ਇੱਕ ਰਿਸੋਰਸ ਪ੍ਰੋਵਾਈਡ ਕਰੇ ਜਾਣੇ।
ਮਤਲਬ ਤੁਸੀਂ ਅਸਲ 'ਚ ਇੱਕ ਜਰੀਆ ਬਣੇ।
ਇੱਕ ਹਾਂਜੀ ਬਿਲਕੁਲ, ਉਹ ਪਲੇਟਫਾਰਮ ਦਿੱਤਾ ਵੀ ਰਿਸੋਰਸਸ ਨੂੰ ਟਰਾਇਆਜ ਕਰਨ ਦਾ। ਉਹਨੂੰ ਜਦੋਂ ਉਹਦੀ ਸਕਸੈਸ ਦੇਖੀ, ਫਿਰ ਅਸੀਂ ਇੱਕ ਫੁਰਨਾ ਆਇਆ ਵੀ ਇਹਨੂੰ ਓਪਨ ਗਰੁੱਪ ਕਰ ਦਿੰਦੇ ਹਾਂ। ਓਪਨ ਗਰੁੱਪ ਕੀਤਾ, ਵਿਦਇਨ ਅ ਵੀਕ ਸਾਡੀ ਜਿਹੜੀ ਰੀਚ ਸੀਗੀ ਉਹ 2000 ਤੋਂ 2500 ਦੇ ਨੇੜੇ ਤੇੜੇ ਲੋਕਾਂ ਤੱਕ ਪਹੁੰਚ ਗਈ। ਹੁਣ ਜੇ ਇਸ ਸਮੇਂ ਆਪਾਂ ਗੱਲ ਕਰੀਏ ਤਾਂ ਇਸ ਸਮੇਂ ਸਾਡੇ ਫੇਸਬੁੱਕ ਗਰੁੱਪ ਦੇ ਵਿੱਚ ਤਕਰੀਬਨ ਤਕਰੀਬਨ 18,000 ਬੰਦੇ ਨੇ। ਤੇ ਉਸ ਫੇਸਬੁੱਕ ਦੇ ਨਾਲ ਨਾਲ ਅਸੀਂ ਇੰਸਟਾਗ੍ਰਾਮ, ਕਿਉਂਕਿ ਅੱਜ ਕੱਲ੍ਹ ਜੇ ਆਪਾਂ ਯੂਥ ਦੀ ਗੱਲ ਕਰੀਏ ਉਹ ਇੰਸਟਾਗ੍ਰਾਮ ਚਲਾਉਂਦੇ, ਸੋਸ਼ਲ ਮੀਡੀਆ ਤੇ ਚਲਾਉਂਦੇ ਨੇ।
ਸੋਸ਼ਲ ਮੀਡੀਆ ਤੇ ਬੈਠੇ, ਹਾਂ
ਸੋ ਅਸੀਂ ਇੰਸਟਾਗ੍ਰਾਮ ਦੇ ਵੀ ਨਾਲ ਨਾਲ ਆ ਗਏ। ਸੋ ਇੰਸਟਾਗ੍ਰਾਮ, ਫੇਸਬੁੱਕ ਤੇ ਹੋਰ ਸੋਸ਼ਲ ਮੀਡੀਆ ਨੂੰ ਮਿਲਾ ਕੇ ਅਸੀਂ ਤਕਰੀਬਨ ਤਕਰੀਬਨ 30,000 ਬੰਦੇ ਨੇ ਜਿਹੜੇ ਉਹਨਾਂ ਦੇ ਨਾਲ ਇੰਟਰੈਕਟ ਕਰਦੇ ਹਾਂ ਥਰੂ ਸਾਡੀ ਆਰਗੇਨਾਈਜੇਸ਼ਨ ਟੀਮ ਵੀ ਕੇਅਰ canada ਦੇ ਰਾਹੀਂ। ਸੋ ਹੁਣ ਉਹ ਗਰੁੱਪਸ ਜਾਂ ਉਹ ਸੋਸ਼ਲ ਮੀਡੀਆ ਦੇ ਰਾਹੀਂ ਅਸੀਂ ਸਿਰਫ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ ਨਹੀਂ ਡੀਲ ਕਰਦੇ। ਉਹ ਬੱਚੇ ਜਿਹੜੇ ਬਤੌਰ international student ਇੱਥੇ ਆਏ ਸੀ, ਹੁਣ ਪਰਮਾਨੈਂਟ ਰੈਜ਼ੀਡੈਂਟ ਨੇ, ਸਿਟੀਜ਼ਨ ਨੇ canada ਦੇ, ਜਾਂ ਫਿਰ ਜਿਨ੍ਹਾਂ ਨੇ ਹੁਣ ਹਜੇ ਵੀ international student ਦੇ ਤੌਰ ਤੇ ਉੱਥੋਂ ਆਉਣਾ, ਉਹ ਵੀ ਨੇ ਉਹਦੇ ਵਿੱਚ ਕੈਟਾਗਰੀ ਦੇ ਵਿੱਚ, ਉਹਨਾਂ ਦੇ ਮਾਪੇ ਵੀ ਨੇ, ਉਹਨਾਂ ਦੇ ਰਿਸ਼ਤੇਦਾਰ ਵੀ ਨੇ, ਜਾਂ ਕੋਈ ਵੀ ਸਕਾ ਸੰਬੰਧੀ ਜਿਹੜਾ canada ਦੇ ਨਾਲ ਰਿਲੇਟ ਕਰਦਾ ਸਾਡੀ ਆਰਗੇਨਾਈਜੇਸ਼ਨ ਦੇ ਥਰੂ ਜੁੜਿਆ ਹੋਇਆ। ਕੋਈ ਵੀ ਕਿਸੇ ਕਿਸਮ ਦੀ ਕੋਈ student ਐਡਵੋਕੇਸੀ ਆ ਜਾਂਦੀ ਆ। ਹੁਣ ਅਸੀਂ job ਤੇ ਕਰੀਅਰ ਅਕਮੋਡੇਸ਼ਨ ਤੋਂ ਉੱਪਰ ਉੱਠ ਕੇ ਥੋੜ੍ਹੀ ਜਿਹੀ ਚੀਜ਼ ਅਸੀਂ ਆਪਣਾ ਵਾਧਾ ਕੀਤਾ, ਜਿਹਦੇ ਵਿੱਚ ਅਸੀਂ student ਐਡਵੋਕੇਸੀ ਦੇ ਉੱਤੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਆਵਾਜ਼ ਉਠਾਈ ਤੇ ਉਠਾਉਂਦੇ ਰਹਿ ਰਹੇ ਹਾਂ। ਜਿੱਥੇ ਕਿਤੇ ਕੋਈ ਜਸਟਿਸ ਚਾਹੀਦਾ ਹੁੰਦਾ ਇੰਟਰਨੈਸ਼ਨਲ ਸਟੂਡੈਂਟਸ ਨੂੰ, ਯੂਥ ਨੂੰ, ਅਸੀਂ ਉੱਥੇ ਆਪਣੀ ਆਵਾਜ਼ ਉਠਾਉਂਦੇ ਹਾਂ। ਜਾਂ ਫਿਰ ਮੈਂਟਲ ਹੈਲਥ, ਜਿਹੜਾ ਕਿ ਬਹੁਤ ਵੱਡਾ ਇਸ਼ੂ ਆ ਇਸ ਸਮੇਂ ਦੇ ਵਿੱਚ। ਜੇ ਆਪਾਂ ਗੱਲ ਕਰਕੇ ਦੇਖੀਏ, canada ਦੇ ਵਿੱਚ ਬਹੁਤ ਲੋਕ ਨੇ ਜਿਹੜੇ ਸਟ੍ਰੈਸ ਦੇ ਵਿੱਚ ਨੇ, ਉਸ ਫੀਲਡ ਦੇ ਵਿੱਚ ਵੀ ਅਸੀਂ ਕੰਮ ਕਰਦੇ
ਬਿਲਕੁਲ, ਹਾਂ ਬਿਲਕੁਲ। ਜਿੱਦਾਂ ਹੁਣ ਵੀਜ਼ਾ ਰੂਲ ਚੇਂਜ ਹੋ ਚੁੱਕੇ ਨੇ, student ਜਿਹੜੇ student visa ਤੇ ਨੇ ਉਹਨਾਂ ਦੀ work permit ਐਕਸਟੈਂਸ਼ਨ ਔਖੀਆਂ ਹੋ ਗਈਆਂ, ਤੇ ਇਹਦੇ ਉੱਤੇ ਤੁਸੀਂ ਕੀ ਦੱਸਣਾ ਚਾਹੋ, ਇਹਦੇ ਨਾਲ ਮੈਂਟਲ ਹੈਲਥ ਤੇ ਕਿੱਦਾਂ ਅਸਰ ਪੈ ਰਿਹਾ?
ਜੀ। ਜੀ ਜੀ, ਜੇ ਬਈ ਆਪਾਂ ਗੱਲ ਕਰੀਏ ਕੇਸਸ ਦੀ, ਜਿਹੜੇ ਕੇਸਸ ਸਾਡੇ ਕੋਲ ਰੋਜ਼ਮਰਰਾ ਦੇ ਉੱਤੇ ਆਉਂਦੇ ਨੇ ਆਲ ਓਵਰ canada, ਇਹ ਇਕੱਲੀ ਪ੍ਰੋਬਲਮ ਇਹ ਨਹੀਂ ਹੈਗੀ ਵੀ ਜਿਹੜੀ ਮੈਟਰੋ ਸਿਟੀਜ਼ ਨੇ ਉਹਨਾਂ ਦੀ ਹੋਵੇ ਜਾਂ ਕੋਈ ਵੱਡੇ ਪ੍ਰੋਵਿੰਸ ਨੇ ਉਹਨਾਂ ਦੀ ਹੋਵੇ, ਆਲ ਓਵਰ canada ਜਿਹੜੇ international student ਜਾਂ ਤਾਂ ਉਹ ਪੜ੍ਹ ਰਹੇ ਨੇ ਜਾਂ ਉਹਨਾਂ ਦੀ ਪੜ੍ਹਾਈ ਪੂਰੀ ਹੋ ਗਈ, ਉਸ ਫੇਸ ਦੇ ਵਿੱਚ ਨੇ ਵੀ ਉਹ ਪਰਮਾਨੈਂਟ ਰੈਜ਼ੀਡੈਂਟ ਹੋਣਾ ਚਾਹੁੰਦੇ ਨੇ। ਜਦੋਂ ਉਹ ਪੰਜਾਬ ਤੋਂ ਤੁਰੇ ਸੀ ਜਾਂ ਜਿਹੜੇ ਇੱਕ ਸੁਪਨਾ ਲੈ ਕੇ ਉਹ ਪੰਜਾਬ ਤੋਂ ਤੁਰੇ ਸੀ, ਉਸ ਟਾਈਮ ਉਹ ਸਾਰੇ ਬੰਦੇ ਕੁਆਲੀਫਾਈ ਕਰਦੇ ਸੀ। ਜਦੋਂ ਉਹਨਾਂ ਦੀ ਪੜ੍ਹਾਈ ਪੂਰੀ ਹੋ ਗਈ, ਇੱਕ ਸਰਟਨ ਬੈਂਡ ਰਿਕੁਆਇਰਮੈਂਟ ਉਹਨਾਂ ਨੇ ਪੂਰੀ ਕਰ ਲਈ, ਉਹ ਕੁਆਲੀਫਾਈ ਕਰਦੇ ਸੀ ਉਹ canada ਦੇ ਪਰਮਾਨੈਂਟ ਰੈਜ਼ੀਡੈਂਟ ਬਣਨ ਦੇ ਲਈ। ਪਰ ਇੱਕ ਸਿਸਟਮ ਦੇ ਵਿੱਚ ਵੱਡਾ ਲੂਪ ਹੋਲ ਆ ਗਿਆ, ਜਿਹਦੇ ਕਰਕੇ ਹੁਣ ਕੀ ਹੋ ਰਿਹਾ, ਹੁਣ ਇਸ ਸਮੇਂ ਪੋਸਟ ਗ੍ਰੈਜੂਏਸ਼ਨ work permit ਆ ਜਿਹੜਾ, ਉਹਦੀ ਇੱਕ ਰੂਲ ਆ ਵੀ ਉਹ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਤੁਹਾਨੂੰ ਮਿਲਣਾ। ਉਸ ਤੋਂ ਬਾਅਦ ਦੂਜੀ ਵਾਰੀ ਤੁਸੀਂ ਪੜ੍ਹਾਈ ਕਰ ਰਹੇ ਹੋ, ਤੁਸੀਂ ਸਿਰਫ ਤੇ ਸਿਰਫ ਆਪਣਾ ਸਟੇਟਸ ਮੇਨਟੇਨ ਰੱਖ ਰਹੇ ਹੋ, ਤੁਹਾਨੂੰ ਪੋਸਟ ਗ੍ਰੈਜੂਏਸ਼ਨ work permit ਨਹੀਂ ਮਿਲਣਾ ਹੈਗਾ।
ਦੂਜੀ ਵਾਰ ਨਹੀਂ ਮਿਲਣਾ, ਓਕੇ।
ਐਕਸਟੈਂਸ਼ਨ ਵਾਸਤੇ ਕੀ ਚੀਜ਼ ਚੱਲ ਰਹੀ ਆ? ਜਾਂ ਤਾਂ ਲੋਕ ਵਿਆਹ ਕਰਾ ਰਹੇ ਨੇ, ਵਿਆਹ ਕਰਾ ਕੇ ਕਈ PR ਹੋ ਰਹੇ ਨੇ, ਕਈ ਵਿਆਹ ਕਰਾ ਕੇ ਸਿਰਫ work permit ਵਧਵਾ ਰਹੇ ਨੇ, ਜਾਂ ਫਿਰ ਕੀ ਹੋ ਰਿਹਾ, ਰਿਫਿਊਜੀ ਕੇਸ ਲੱਗ ਰਹੇ ਨੇ। ਤੇ ਤੀਜੀ ਆਪਸ਼ਨ ਕੀ ਆ? LMIA। LMIA ਦੀ ਖਰੀਦੋ ਫਰੋਖਤ ਵੱਧ ਰਹੀ ਹੈ ਪੂਰੀ। LMIA ਨਾਲ 1 ਸਾਲ ਜਾਂ 2 ਸਾਲਾਂ ਦਾ work permit ਖਰੀਦਿਆ ਜਾਂਦਾ ਸਿਰਫ ਇੱਥੇ ਰਹਿਣ ਵਾਸਤੇ। ਹੁਣ ਉਹ ਖਰੀਦਿਆ ਕਿੰਨੇ ਪੈਸਿਆਂ ਜਾਂਦਾ? $30,000, 35,000, 40,000, ਈਵਨ ਵਰਸ 60-60,000 ਡਾਲਰ।
ਕੀ ਇਹ LMIA ਖਰੀਦਣਾ ਉਹਨਾਂ ਦੀ ਮਜਬੂਰੀ ਬਣ ਗਿਆ?
ਬਿਲਕੁਲ ਬਈ, ਨਹੀਂ ਉਹਨਾਂ ਦਾ ਸਟੇਟਸ ਨਹੀਂ ਵੈਲਿਡ ਰਹਿਣਾ ਹੈਗਾ। ਜੋ student ਦੇ ਉੱਤੇ ਜਾਂਦੇ ਨੇ, student ਹੁਣ ਇੱਕ ਬੰਦਾ ਜਿਹਨੇ ਆਪਣੀ ਸਟੱਡੀ ਕੰਪਲੀਟ ਕਰ ਲਈ, work permit ਤੇ ਹੋ ਕੇ ਫੁੱਲ ਟਾਈਮ job ਕਰਨ ਲੱਗ ਗਿਆ। ਇਹ ਆਮ ਧਾਰਨਾ ਸੁਣਨ ਨੂੰ ਮਿਲਦੀ ਹੁੰਦੀ ਸੀ, ਜਾਂ ਹੁਣ ਵੀ ਕਈ ਬੰਦੇ ਗੱਲ ਕਰਦੇ ਨੇ ਕਿ ਤੁਸੀਂ ਪੜ੍ਹਾਈ ਪੂਰੀ ਕਰ ਲਓ, ਤੁਹਾਡੀ ਜ਼ਿੰਦਗੀ ਇਸ ਤੋਂ ਬਾਅਦ ਸੌਖੀ ਹੋ ਜਾਣੀ ਆ। ਤੁਸੀਂ work permit ਤੇ ਹੋ ਨਾ, ਤੁਸੀਂ ਅਨਲਿਮਟਿਡ ਕੰਮ ਕਰ ਸਕਦੇ ਹੋ, ਗੱਡੀ ਲੈ ਸਕਦੇ ਹੋ, ਤੁਸੀਂ ਅੱਗੇ ਘਰ ਲੈ ਸਕਦੇ ਹੋ, ਤੁਸੀਂ ਆਪਣੇ PR ਦੇ ਵਾਸਤੇ ਅੱਗੇ ਵਧ ਸਕਦੇ ਹੋ। ਹੁਣ ਕੀ ਹੋ ਰਿਹਾ? ਹੁਣ work permit ਖਰੀਦ ਕੇ ਇੱਥੇ ਰਹਿਣ ਦਾ ਇੱਕ ਟੈਂਪਰੇਰੀ ਬੈਂਡੇਡ ਲਾ ਕੇ ਲੋਕ ਰਹਿ ਰਹੇ ਨੇ। ਉਹ ਉਹੀ work permit ਨੂੰ ਅੱਗੇ ਐਕਸਟੈਂਡ ਹੋ ਜਾਂਦਾ, ਉਹ ਬਾਉਂਡ work permit ਮਿਲਦਾ ਬੰਦੇ ਨੂੰ
ਇਹਦੇ ਨਾਲ ਸਿਰਫ ਰਹਿਣ ਦੇ ਪੈਸੇ ਦੇ ਰਹੇ ਨੇ ਉਹ, ਤੇ ਇਹਦੇ ਨਾਲ ਮੈਂਟਲ ਸਟ੍ਰੈਸ ਕਿੰਨੀ, ਮੈਂਟਲ ਹੈਲਥ ਤੇ ਕਿੰਨਾ ਅਸਰ ਪੈ ਰਿਹਾ ਨੌਜਵਾਨਾਂ ਤੇ?
ਸਿਰਫ ਰਹਿਣ ਵਾਸਤੇ। ਉਹਨਾਂ ਨੂੰ ਆਪਣੇ ਭਵਿੱਖ ਦਾ ਨਹੀਂ ਪਤਾ ਹੈ ਬਈ ਵੀ ਉਹਨਾਂ ਦਾ ਭਵਿੱਖ ਇਸ ਦੇਸ਼ ਦੇ ਵਿੱਚ ਹੈ ਜਾਂ ਨਹੀਂ ਹੈ। ਜਦੋਂ ਕੋਈ ਵੀ ਬੱਚਾ ਸੋਚਦਾ, ਉਹ ਇੱਕ ਇਸ ਸਿਚੁਏਸ਼ਨ ਦੇ ਵਿੱਚ ਆਏ ਹੋਏ ਨੇ ਜਿੱਥੇ ਉਹਨਾਂ ਨੇ ਉਹ ਦੋ ਧਾਰ ਦੇ ਵਿੱਚ ਬੈਠੇ ਨੇ, ਨਾ ਤਾਂ ਉਹ ਇਹ ਆ ਵੀ ਪੰਜਾਬ ਜਾ ਸਕਦੇ ਨੇ, ਨਾ ਉਹ ਇਹ ਆ ਵੀ ਉਹ ਇੱਥੇ ਰਹਿ ਸਕਦੇ ਨੇ। ਇੱਥੇ ਰਹਿਣਗੇ, ਬੈਠੇ ਨੇ, ਬੈਠੇ ਦਾ ਖਰਚਾ ਪੈ ਰਿਹਾ, LMIA ਲੈ ਕੇ ਉਹਨਾਂ ਨੂੰ ਸਾਰੀ ਚੀਜ਼ ਕਰਨੀ ਪੈ ਰਹੀ ਹੈ, ਆਪਣਾ ਗੁਜ਼ਾਰਾ ਚਲਾਉਣਾ ਪੈ ਰਿਹਾ, ਜਿਹੜਾ ਸਟੇਟਸ ਵਾਲੀ ਚੀਜ਼ ਆ ਗਈ। ਜੇ ਉਹ ਪੰਜਾਬ ਜਾਣ ਦੀ ਗੱਲ ਕਰ ਰਹੇ ਨੇ, ਪੰਜਾਬ ਉੱਥੇ ਲੋਕਾਂ ਦੇ ਮਿਹਣੇ ਨੇ ਕਿ ਮੁੜਿਆ ਤੁਹਾਡੀ PR ਨਹੀਂ ਹੋਈ, ਤੁਹਾਡੇ ਤੋਂ ਰਹਿ ਨਹੀਂ ਹੋਇਆ ਹੈਗਾ, ਉਹ ਸਾਰੀਆਂ ਗੱਲਾਂ ਨੇ, ਹਨਾ। ਹੁਣ ਇੱਥੇ ਜਿਹੜੇ ਬੰਦੇ ਬੈਠੇ ਨੇ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਸਾਡੇ ਸਹੀ ਐਕਸ਼ਨ ਕੀ ਨੇ। ਇਹੋ ਜਿਹੇ ਕੇਸਸ ਵੀ ਹੈਗੇ ਨੇ, ਮੁੰਡੇ ਦੀ ਗ੍ਰੈਜੂਏਸ਼ਨ ਕੀਤੀ ਹੋਈ ਆ, ਆਈਲੈਟਸ ਦੇ ਵਿੱਚੋਂ ਬੈਂਡ ਵੀ ਆ ਗਏ, ਆਪਣੀ LMIA ਵੀ ਲੈ ਲਈ, ਸਾਰਾ ਕੁਝ ਕਰ ਲਿਆ, ਹਜੇ ਵੀ ਡਰਾਅ ਨਹੀਂ ਆ ਰਿਹਾ ਉਹਦਾ, ਉਹ ਬੈਠਾ ਸਿਰਫ ਵੇਟ ਕਰ ਰਿਹਾ। ਉਹ ਜੇ ਕੇਸ ਦੇ ਵਿੱਚ ਬੰਦੇ ਨੂੰ ਸਟ੍ਰੈਸ ਨਹੀਂ ਹੋਊ ਤਾਂ ਹੋਰ ਕੀ ਹੋਊ?
ਤੇ ਉਦਾਂ ਦੇ ਹਾਲਾਤ ਦੇ ਵਿੱਚ ਸਾਹਮਣਾ ਕਰ ਰਹੇ student ਨੇ, ਤੁਹਾਡੀ ਵੀਡੀਓ ਆਪਣੀ ਦੇਖ ਵੀ ਰਹੇ ਨੇ, ਉਹ ਤੁਹਾਡੀ ਹੈਲਪ ਤੁਹਾਨੂੰ ਨਾਲ ਸੰਪਰਕ ਕਰ ਸਕਦੇ ਆ?
ਜੀ। ਹਾਂਜੀ, ਸੋ ਮੈਂਟਲ ਹੈਲਥ ਇਸ਼ੂਜ਼ ਦੀ ਜੇ ਆਪਾਂ ਗੱਲ ਕਰੀਏ ਤਾਂ ਸਾਡੀ ਆਰਗੇਨਾਈਜੇਸ਼ਨ ਦਾ ਜਿਹੜਾ ਪ੍ਰਾਇਮਰੀ ਮੈਂਡੇਟ ਆ, ਪ੍ਰਾਇਮਰੀ ਮੈਂਡੇਟ ਮੈਂਟਲ ਹੈਲਥ ਨਹੀਂ ਆ, ਪਰ ਸਾਨੂੰ ਜਦੋਂ ਕਦੇ ਕੋਈ ਵੀ ਮੈਂਟਲ ਹੈਲਥ ਇਸ਼ੂਜ਼ ਆਉਂਦੇ ਨੇ, ਉਸ ਸਮੇਂ ਜੇ ਤਾਂ ਕਿਸੇ ਨੂੰ ਬਹੁਤ ਜ਼ਿਆਦਾ ਐਮਰਜੈਂਸੀ ਲੋੜ ਆ ਤਾਂ ਸਾਡੇ ਕੋਲ ਪ੍ਰੋਫੈਸ਼ਨਲ ਹੈਗੇ ਨੇ ਜਿਹੜੇ ਸਾਡੇ ਨਾਲ ਕੋਲੈਬੋਰੇਸ਼ਨ ਦੇ ਤੌਰ ਦੇ ਉੱਤੇ ਬਤੌਰ ਕਾਉਂਸਲਰ ਫ੍ਰੀ ਦੇ ਵਿੱਚ ਕਾਉਂਸਲਿੰਗ ਦੇ ਦਿੰਦੇ ਨੇ।
ਮਤਲਬ ਤੁਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹੋ ਵੀ ਕਿੱਥੋਂ ਹੈਲਪ ਮਿਲ ਸਕਦੀ ਹੈ।
ਜੀ, ਸਾਡੇ ਕੋਲ ਆਰਗੇਨਾਈਜੇਸ਼ਨਸ ਹੈਗੀਆਂ ਨੇ ਜਿਨ੍ਹਾਂ ਨਾਲ ਅਸੀਂ ਕੋਲੈਬੋਰੇਟ ਕੀਤਾ, ਜਿਵੇਂ ਫਰੇਜ਼ਰ ਹੈਲਥ।
ਠੀਕ ਹੈ ਜੀ,
ਫਰੇਜ਼ਰ ਹੈਲਥ ਇੱਕ ਵੱਡੀ ਆਰਗੇਨਾਈਜੇਸ਼ਨ ਹੈ ਇੱਥੋਂ ਦੀ, ਲੋਕਲ ਦੀ ਆਪਾਂ ਗੱਲ ਕਰੀਏ।
ਠੀਕ ਹੈ ਜੀ,
ਅੰਟਾਰੀਓ ਦੇ ਵਿੱਚ ਸਾਡੇ ਕੋਲ ਆਰਗੇਨਾਈਜੇਸ਼ਨਸ ਹੈਗੀਆਂ ਨੇ। BC ਦੇ ਵਿੱਚ ਇੱਕ ਹੋਰ organisation South Asian Mental Health Awareness, ਅਸੀਂ ਉਹਨਾਂ ਦੇ ਕੋਲ ਵੀ ਰਿਸੋਰਸ ਜਿਹੜੇ ਉਹਨਾਂ ਤੋਂ ਵੀ ਪ੍ਰੋਵਾਈਡ ਕਰਾ ਕੇ ਦੇ ਸਕਦੇ ਹਾਂ। ਸੋ ਸਾਡੇ ਕੋਲ ਆਰਗੇਨਾਈਜੇਸ਼ਨਸ ਹੈਗੀਆਂ ਨੇ ਇਹੋ ਜਿਹੀ ਚੀਜ਼।
ਠੀਕ ਹੈ ਜੀ। ਇਸ ਤੋਂ ਬਿਨਾਂ ਤੁਸੀਂ ਦੱਸਿਆ ਰੈਜ਼ਿਊਮੇ ਦੇ ਵਿੱਚ ਹੈਲਪ ਕਰਦੇ ਹੋ, ਕਿਹੜੀਆਂ ਮੇਨ ਗਲਤੀਆਂ ਨੇ ਜਿਹੜੇ ਨਵੇਂ student ਜਾਂ ਨਵੇਂ ਇਮੀਗ੍ਰੈਂਟਸ ਕਰਦੇ ਆ ਇੱਥੇ ਆ ਕੇ?
ਇਹ ਇੱਕ ਥੋੜ੍ਹੀ ਜਿਹੀ ਫਨੀ ਗੱਲ ਵੀ ਕਹਿ ਸਕਦੇ ਹਾਂ, ਪਰ ਇਹ ਸੀਰੀਅਸ ਇਸ਼ੂ ਵੀ ਆ ਨਾਲ ਨਾਲ ਵੀ ਰੈਜ਼ਮੇ ਤੁਹਾਡਾ ਸਾਰਾ ਕੱਚਾ ਚਿੱਠਾ ਜਿਹੜਾ ਕਿਸੇ ਬੰਦੇ ਨੇ ਦੇਖਣਾ ਤੇ ਉਹਨੇ ਸਿਲੈਕਟ ਕਰਨਾ ਤੁਹਾਨੂੰ। ਹੁਣ ਆਪਾਂ ਇੱਕ ਸਿਚੁਏਸ਼ਨ ਦੀ ਸੀਰੀਅਸਨੈਸ ਨੂੰ ਸਮਝੀਏ ਵੀ ਇੱਕ ਕਰੀਅਰ ਫੇਅਰ ਲੱਗਦਾ, ਜਿਵੇਂ ਆਪਣੇ ਪੰਜਾਬ ਦੇ ਵਿੱਚ ਹੁੰਦਾ ਸੀ ਪਟਵਾਰੀ ਦੀ ਭਰਤੀਆਂ 50 ਨੇ ਪਰ ਪੇਪਰ ਦੇਣ ਵਾਲੇ ਬੰਦੇ 20 ਲੱਖ ਨੇ।
ਠੀਕ ਹੈ ਜੀ,
ਸੋ ਹੁਣ ਇੱਥੇ ਵੀ ਕੀ, ਇੱਥੇ ਵੈਕੈਂਸੀ ਥੋੜ੍ਹੀ ਆ ਪਰ ਭਰਤੀ ਹੋਣ ਵਾਸਤੇ ਬੰਦੇ ਜ਼ਿਆਦਾ ਨੇ, ਲਾਈਨਾਂ ਲੱਗਣ ਲੱਗ ਗਈਆਂ।
ਲਾਈਨਾਂ ਲੱਗਣ ਲੱਗੀ
ਕਿਸੇ ਵੀ ਕਰੀਅਰ ਫੇਅਰ ਦੇ ਵਿੱਚ ਬਹੁਤ ਇਹੋ ਜਿਹੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਚੱਲਦੀਆਂ ਨੇ ਜਿਨ੍ਹਾਂ ਦੇ ਵਿੱਚ ਆਉਂਦਾ ਕਿ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ ਇੱਕ job ਵਾਸਤੇ, ਕੁਛ ਕੁ ਜੋਬਾਂ ਵਾਸਤੇ। ਨੈਟਵਰਕਿੰਗ ਇਵੈਂਟਸ ਹੁੰਦੇ ਨੇ, job ਫੇਅਰਸ ਹੁੰਦੇ ਨੇ। ਕਈ ਬੰਦੇ ਹੁੰਦੇ ਨੇ ਜਿਹੜੇ ਇਹ ਕਹਿੰਦੇ ਨੇ ਮੈਂ 3 ਜਗ੍ਹਾ ਜਾਂ 4 ਜਗ੍ਹਾ ਰੈਜ਼ਮੇ ਦੇ ਆਇਆ, ਮੈਨੂੰ ਕੋਈ ਕਾਲ ਨਹੀਂ ਆ ਰਹੀ, ਕੰਮ ਤਾਂ ਹੈ ਨਹੀਂਗਾ। ਜਿਹੜੇ ਬੰਦੇ ਮਿਹਨਤੀ ਨੇ ਉਹ ਕੰਮ ਲੱਭ ਵੀ ਲੈਂਦੇ ਨੇ, ਪਰ ਨਾਲ ਨਾਲ ਉਹਨਾਂ ਦੇ ਕੋਲ ਇੱਕ ਹੋਰ ਚੀਜ਼ ਹੁੰਦੀ ਹੈ ਜਿਹੜੀ ਆਊਟ ਆਫ the box ਜਾ ਕੇ ਚੀਜ਼ ਠੀਕ ਕਰਦੇ ਨੇ, ਉਹ ਹੈਗਾ ਉਹਨਾਂ ਦਾ ਰੈਜ਼ਮੇ। ਰੈਜ਼ਮੇ ਦੀ ਜੇ ਆਪਾਂ ਗੱਲ ਕਰੀਏ, ਪੈਟਰਨ ਪੰਜਾਬ ਦਾ ਟੋਟਲੀ ਵੱਖ ਆ, ਇੱਥੋਂ ਦਾ ਟੋਟਲੀ ਵੱਖ ਆ।
canada ਦੇ ਪੈਟਰਨ ਨਾਲੋਂ।
ਜੇ ਕਿਸੇ ਕੋਲੇ ਪੰਜਾਬ, ਇੰਡੀਆ ਜਾਂ ਕਿਸੇ ਵੀ canada ਤੋਂ ਬਾਹਰਲੇ ਮੁਲਕ ਦਾ ਤਜਰਬਾ ਹੈਗਾ ਤੇ ਉਹਨੇ 7 ਪੇਜਾਂ ਦਾ ਰੈਜ਼ਮੇ ਬਣਾਇਆ ਹੋਇਆ, ਉਹਨੇ ਇੱਥੇ ਆ ਕੇ canada ਦੇ ਵਿੱਚ job ਅਪਲਾਈ ਕੀਤੀ ਆ, ਉਹਦਾ ਰੈਜ਼ਮੇ ਸਿਲੈਕਟ ਨਹੀਂ ਹੋਣਾ। ਉਹਦਾ ਰੈਜ਼ਮੇ ਉਦੋਂ ਵੀ ਨਹੀਂ ਸਿਲੈਕਟ ਹੋਣਾ ਜੇ ਉਹ ਅੱਧੇ ਪੇਜ ਦਾ। ਸੋ ਇੱਕ ਸਰਟਨ ਪੈਟਰਨ ਹੁੰਦਾ ਜਿਹਦੇ ਵਿੱਚ job ਡਿਊਟੀਆਂ ਹੋਣਗੀਆਂ, ਸਕਿੱਲ ਸੈੱਟ ਹੋਊਗਾ, ਉਹ ਸਾਰੀ ਚੀਜ਼ ਬੰਦੇ ਨੇ ਦੇਖਣੀ ਆ ਵੀ ਦੇਖਣ ਨੂੰ ਕੈਨੇਡੀਅਨ ਪ੍ਰੋਫੈਸ਼ਨਲਿਜ਼ਮ ਦਾ ਕਿਸੇ ਕੈਨੇਡੀਅਨ ਪ੍ਰੋਫੈਸ਼ਨਲ ਦਾ ਰੈਜ਼ਮੇ ਲੱਗੇ, ਫਿਰ ਉਹ ਅੱਗੇ ਸਿਲੈਕਟ ਹੁੰਦਾ।
ਬਿਲਕੁਲ, ਬਹੁਤ ਇੰਪੋਰਟੈਂਟ ਗੱਲ ਕਹੀ ਹੈ ਜੀ। ਰੈਜ਼ਿਊਮੇ ਦਾ ਆਪਣਾ ਕਰਿਕੂਲਮ ਵਿਟੇ CV ਹੋ ਗਿਆ, ਉਹ ਕਿੱਦਾਂ ਦਾ ਹੋਣਾ ਚਾਹੀਦਾ, ਉਹਦੇ ਵਿੱਚ ਟੀਮ ਵੀ ਕੇਅਰ canada ਤੁਹਾਡੀ ਹੈਲਪ ਕਰ ਸਕਦੀ ਆ। ਕੀ ਇਹ ਹੈਲਪ ਫ੍ਰੀ ਹੈ ਜੀ ਕਿ ਪੈਸੇ ਲੈਣੇ ਉਹਦੇ?
ਜੀ, ਅਸੀਂ ਅਜੇ ਤੱਕ 5 ਸਾਲ ਸਾਨੂੰ ਹੋ ਚੱਲੇ ਨੇ, ਸਾਡਾ 5ਵਾਂ ਸਾਲ ਚੱਲ ਰਿਹਾ ਤੇ ਸ਼ਾਨਦਾਰ ਤਰੀਕੇ ਨਾਲ ਕੰਮ ਚੱਲ ਰਿਹਾ ਤੇ ਕੰਮ ਦੇ ਵਿੱਚ ਹਜੇ ਤੱਕ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਕਿਸੇ ਤੋਂ ਕੋਈ ਫੰਡਿੰਗ ਨਹੀਂ ਲਈ ਤੇ ਸੈਲਫ ਫੰਡਡ ਸਾਡੀ ਆਰਗੇਨਾਈਜੇਸ਼ਨ ਆ। ਚਾਹੇ ਕੋਈ ਬੰਦਾ ਸਰਵਿਸ ਲਾਈਨ ਵਾਲਾ, ਚਾਹੇ ਕੋਈ ਵੋਲੰਟੀਅਰਿੰਗ ਵਾਲਾ ਹੈਗਾ, ਉਹ ਵੋਲੰਟੀਅਰਿੰਗ ਕਰਦੇ ਨੇ, ਆਪਣੀ ਸੇਵਾ ਕਰਦੇ ਨੇ, ਚਾਹੇ ਈਵਨ ਵੱਡੇ ਆਪਣੀ ਗਵਰਨਮੈਂਟਸ ਵੀ ਆ ਗਈਆਂ, ਅਸੀਂ ਹਜੇ ਤੱਕ ਆਪਣੀ ਫੰਡਿੰਗ 'ਤੇ ਚੱਲ ਰਹੇ
ਮਤਲਬ ਇਹ ਤੁਸੀਂ ਫਿਰ ਬਾਬਾ ਨਾਨਕ ਦੇ ਰਾਹ ਤੇ ਚੱਲ ਕੇ ਸੇਵਾ ਹੀ ਕਰ ਰਹੇ ਹੋ, ਬਿਲਕੁਲ ਪਿਓਰ।
ਜੀ। ਹਜੇ ਤੱਕ ਸਾਡਾ ਇਹੀ ਮੰਤਵ ਆ ਤੇ ਸਾਡੇ ਜਿਹੜੇ ਕੰਮ ਨੇ ਹੁਣ ਤੱਕ ਉਲੀਕੇ ਨੇ ਜਿੰਨੇ ਵੀ, ਉਹ ਸਾਰੇ ਦੇ ਸਾਰੇ ਉਸੇ ਤਰੀਕੇ ਨਾਲ ਚੱਲ ਰਹੇ ਨੇ।
ਠੀਕ ਹੈ, ਤੁਹਾਨੂੰ ਨਹੀਂ ਤੁਹਾਡੀ ਸੰਸਥਾ ਕੋਈ ਫੰਡਿੰਗ ਲੈਂਦੀ ਹੈ ਕਿਸੇ ਗਵਰਨਮੈਂਟ ਬਾਡੀ ਤੋਂ? ਕਿਸੇ ਨੇ ਤੁਹਾਡੀ ਮਦਦ ਕੀਤੀ ਅੱਜ ਤੱਕ?
ਨਹੀਂ ਜੀ, ਜਿਵੇਂ ਮੈਂ ਤੁਹਾਨੂੰ ਬਈ ਪਹਿਲਾਂ ਦੱਸਿਆ ਸੀਗਾ ਕਿ ਅਸੀਂ ਕਿਸੇ ਗਵਰਨਮੈਂਟ ਬਾਡੀ ਕੋਲੇ ਅਜੇ ਤੱਕ ਕਿਸੇ ਫੰਡਿੰਗ ਦੇ ਲਈ ਨਹੀਂ ਗਏ ਹੈਗੇ ਤੇ ਨਾ ਹੀ ਸਾਨੂੰ ਕਿਸੇ ਕੋਲ ਆਫਰ ਹੋਈ ਆ ਤੇ ਨਾ ਹੀ ਅਸੀਂ ਕਿਸੇ ਜਗ੍ਹਾ ਦੇ ਉੱਤੇ ਅਪਲਾਈ ਕੀਤਾ।
ਗਏ ਨਹੀਂ ਗਏ।
ਜੋ ਵੀ ਕੰਮ ਕੀਤਾ ਸਾਡੇ ਵੋਲੰਟੀਅਰਸ ਵੱਲੋਂ ਸੈਲਫ ਫੰਡਿੰਗ ਦੇ ਨਾਲ ਚੱਲਿਆ।
ਜਿੱਦਾਂ ਹੁਣ ਤੁਹਾਡੀਆਂ ਸਰਵਿਸਿਜ਼ ਦੀ ਡਿਮਾਂਡ ਬਹੁਤ ਵੱਧ ਰਹੀ ਹੈ, ਤੁਹਾਡੇ ਨਾਲ ਇੰਨੇ ਲੋਕ ਸੋਸ਼ਲ ਮੀਡੀਆ ਤੇ ਜੁੜ ਰਹੇ ਨੇ, ਕੀ ਤੁਸੀਂ ਹੈਂਡਲ ਕਰਨ ਦੇ ਵਿੱਚ ਹੁਣ ਮੁਸ਼ਕਲਾਂ ਆ ਰਹੀਆਂ ਨੇ?
ਅਸੀਂ ਐਕਸਪੈਂਸ਼ਨ ਵੱਲ ਸੋਚ ਰਹੇ ਹਾਂ ਅੱਗੇ ਹੋਰ ਟੀਮ ਵੀ ਕੇਅਰ ਨੂੰ ਅੱਗੇ ਹੋਰ ਐਕਸਪੈਂਡ ਕਰਨ ਵਾਸਤੇ ਅਸੀਂ ਸਟਾਫ ਰੱਖਣ ਦੇ ਬਾਰੇ ਸੋਚ ਰਹੇ ਹਾਂ ਤੇ ਉਹ ਸਟਾਫ ਨੂੰ ਬਸ਼ਰਤੇ ਪੇ ਵੀ ਹੋਊਗੀ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਸੰਸਥਾ ਉਹ ਸੈਲਫ ਸਸਟੇਨੇਬਲ ਹੋਵੇ ਤੇ ਜੇ ਸਾਨੂੰ ਪੇਡ ਉਹਦੇ ਲਈ ਓਪਰਚੁਨਿਟੀਜ਼ ਕ੍ਰੀਏਟ ਕਰਨੀਆਂ ਪੈਣ, ਅਸੀਂ ਉਹਦੇ ਵਾਸਤੇ ਜਾਵਾਂਗੇ।
ਤਾਂ ਕਿ ਤੁਸੀਂ ਪ੍ਰੋਪਰਲੀ ਸਰਵ ਕਰ ਸਕੋ ਨਾ ਬੈਟਰ ਤਰੀਕੇ ਦੇ ਨਾਲ।
ਜੀ।
ਦੇਖੋ, ਬਹੁਤ ਲੋਕ ਬਿਨਾਂ job ਤੋਂ, ਬਿਨਾਂ ਗਾਈਡੈਂਸ ਤੋਂ ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ ਨਾ ਇੱਥੇ, ਜਿਹੜੇ ਸਪੈਸ਼ਲੀ ਨਿਊ ਇਮੀਗ੍ਰੈਂਟਸ ਹੁੰਦੇ ਨੇ ਜਾਂ ਪੱਕੇ ਹੋਏ ਨੇ ਜਾਂ ਕੰਮ ਲੱਭ ਰਹੇ ਨੇ, ਤੇ ਮੈਂਟਲ ਹੈਲਥ, ਇਦਾਂ ਦੀਆਂ ਬੜੀਆਂ ਬੇਸ਼ਕੀਮਤੀ ਸਰਵਿਸਾਂ ਨੇ।
ਜੀ।
ਤੇ ਮੈਨੂੰ ਜੇ ਕੋਈ ਤੁਹਾਡੀ ਹੈਲਪ ਕਰਨਾ ਚਾਹੁੰਦਾ ਵਾ ਪਬਲਿਕ ਦੇ ਵਿੱਚੋਂ ਜਾਂ ਕੋਈ ਸੰਸਥਾ ਜਾਂ ਗਵਰਨਮੈਂਟ ਜਿਹੜੀ ਵੀਡੀਓ ਦੇਖ ਰਹੀ ਹੈ, ਸੁਣ ਰਹੇ ਨੇ, ਕੋਈ ਰਿਪਰੈਜ਼ੈਂਟੇਟਿਵ ਸੁਣ ਰਹੇ ਨੇ, ਤੁਸੀਂ ਉਹਦੇ ਲਈ ਉਹ ਕਿੱਦਾਂ ਅਪਰੋਚ ਕਰ ਸਕਦੇ ਹੋ ਤੁਹਾਨੂੰ?
ਹਾਂਜੀ। ਹਾਂਜੀ, ਸੋ ਹੈਲਪ ਦੇ ਤੌਰ ਦੇ ਉੱਤੇ ਜੇ ਆਪਾਂ ਗੱਲ ਕਰੀਏ ਵੀ ਇੱਕ ਤਾਂ ਜੇ ਕੋਈ ਬੰਦਾ ਚਾਹੁੰਦਾ ਵੀ ਅਸੀਂ ਵੋਲੰਟੀਅਰਿੰਗ ਦੇ ਤੌਰ ਦੇ ਉੱਤੇ ਕੰਮ ਕਰਨਾ, ਸਿਰਫ ਤੇ ਸਿਰਫ ਸੇਵਾ ਕਰਨੀ ਆ, ਤਾਂ ਸਾਡੇ ਉਹਦੇ ਲਈ ਸਭ ਤੋਂ ਜ਼ਿਆਦਾ ਜਿਹੜਾ ਵਧੀਆ ਰਿਸੋਰਸ ਆ ਉਹ ਸਾਡਾ ਹੈਗਾ ਫੇਸਬੁੱਕ ਦਾ ਗਰੁੱਪ।
ਸੇਵਾ ਕਰਨੀ ਹੈ।
ਸਾਡਾ ਆਨਲਾਈਨ ਪਬਲਿਕ ਗਰੁੱਪ ਆ ਜਿਹਦਾ ਨਾਮ ਹੈਗਾ ਟੀਮ ਵੀ ਕੇਅਰ canada.
ਠੀਕ ਹੈ ਜੀ।
ਸੋ ਉੱਥੇ ਜਾ ਕੇ ਤੁਸੀਂ ਜੁਆਇਨ ਕਰ ਸਕਦੇ ਹੋ। ਜੇ ਕੋਈ ਬੰਦਾ ਕਿਸੇ ਸਪੈਸੀਫਿਕ ਏਰੀਆ ਦੇ ਵਿੱਚ ਹੈਲਪ ਕਰਨੀ ਚਾਹੁੰਦਾ, ਰੈਜ਼ੂਮੇ ਬਣਾਉਣ ਨੂੰ, ਕਰੀਅਰ ਗਾਈਡੈਂਸ ਨੂੰ ਲੈ ਕੇ ਜਾਂ ਫਿਰ ਮੈਂਟਰਸ਼ਿਪ ਜਾਂ ਫਿਰ ਈਵਨ ਮੈਂਟਲ ਹੈਲਥ ਦੇ ਲਈ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਐਕਸਪਰਟ ਜਾਂ ਪ੍ਰੋਫੈਸ਼ਨਲ ਬੰਦੇ ਨੇ ਜਿਹੜੇ, ਉਹਨਾਂ ਦੀ ਲੋੜ ਆ।
ਮੈਂਟਰਸ਼ਿਪ ਤੇ ਨਹੀਂ ਚਾਹੁੰਦਾ,
ਸੋ ਉਸ ਚੀਜ਼ ਦੇ ਵਿੱਚ ਜੇ ਕੋਈ ਬੰਦਾ ਜਾਣਾ ਚਾਹੁੰਦਾ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਸਾਡੇ ਨਾਲ ਜੁੜਨਾ ਚਾਹੁੰਦਾ, ਤਾਂ ਈਮੇਲ ਸਾਡਾ ਸਭ ਤੋਂ ਬਿਹਤਰ ਆਪਸ਼ਨ ਆ, ਉਹ ਹੈਗਾ info@teamwecare.ca।
ਤੁਹਾਡੇ ਨਾਲ ਜੁੜਨਾ ਚਾਹੁੰਦਾ,
ਜੇ ਉਸ ਤੋਂ ਬਿਨਾਂ ਕੋਈ ਹੋਰ ਹੈਲਪ ਕਰਨਾ ਚਾਹੁੰਦਾ ਹੋਵੇ ਸਾਡੇ ਨਾਲ, ਤਾਂ ਸੰਪਰਕ ਪਰਸਨਲੀ ਕਰਨਾ ਚਾਹੁੰਦਾ ਹੋਵੇ ਤਾਂ ਮੇਰੇ ਨਾਲ ਕਰ ਸਕਦਾ ਜਾਂ ਜਿਹੜੇ ਸਾਡੇ ਦੂਜੇ ਕੋ-ਫਾਊਂਡਰ ਨੇ ਜਸ਼ਨਦੀਪ, ਉਹਨਾਂ ਨਾਲ ਕਰ ਸਕਦਾ।
ਤੁਹਾਡਾ ਨੰਬਰ ਜੀ?
ਹਾਂਜੀ, ਸੋ ਸਾਡਾ ਫੋਨ ਨੰਬਰ, ਮੇਰਾ ਫੋਨ ਨੰਬਰ ਹੈਗਾ ਜਿਹੜਾ ਉਹ ਹੈਗਾ 604 375 1957, 6043751957, ਜਾਂ ਫਿਰ ਜਸ਼ਨਦੀਪ, ਉਹਨਾਂ ਦਾ ਹੈਗਾ ਫੋਨ ਨੰਬਰ 7787981994, ਸੋ 778 798 1994।
ਠੀਕ ਹੈ ਜੀ, ਬਿਲਕੁਲ। ਜਸਕਰਨ ਜੀ, ਤੁਸੀਂ ਇਹ ਵੀ ਦੱਸਿਆ ਵਾ ਹੁਣ ਇਹ ਸੰਸਥਾ ਇਦਾਂ ਦੇ ਫੇਜ਼ ਤੇ ਆ ਜਿੱਥੇ ਐਕਸਪੈਂਸ਼ਨ ਦੇ ਵਿੱਚ ਤੁਹਾਨੂੰ ਲੱਗ ਰਿਹਾ ਸਾਰਿਆਂ ਨੂੰ ਤੇ ਵਾਕਈ ਲੋੜ ਆ, ਆਪਣੀ ਕਮਿਊਨਿਟੀ ਨੂੰ ਲੋੜ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਇਵੈਂਟਸ ਦੇ ਬਾਰੇ ਕੋਈ ਪਲਾਨ ਹੈਗਾ ਕਿ ਔਨ ਗਰਾਊਂਡ surrey, vancouver ਜਾਂ ਤੁਸੀਂ ਹੋਰ canada ਇਵੈਂਟਸ ਕਰਨ ਦੀ ਪਲੈਨਿੰਗ ਕਰ ਰਹੇ ਹੋ, ਤੇ ਇਸ ਤੋਂ ਬਿਨਾਂ ਆਨਲਾਈਨ ਇਵੈਂਟ ਵੀ ਕਰਦੇ ਹੋ?
ਜੀ। ਹਾਂਜੀ, ਸੋ ਜਿਵੇਂ ਸਾਡਾ ਜਿਹੜਾ ਮੁੱਖ ਧਾਰਾ ਦੇ ਵਿੱਚ ਜਿੱਥੇ ਅਸੀਂ ਵਿਚਰਦੇ ਹਾਂ, ਉਹ ਸਾਡਾ ਆਨਲਾਈਨ ਹੈ। ਸਾਡਾ ਵਰਚੁਅਲ ਕਮਿਊਨਿਟੀ ਅਸੀਂ ਨੇ ਬਣਾਈ ਹੋਈ ਹੈ। ਵਰਚੁਅਲ ਕਮਿਊਨਿਟੀ ਦੇ ਵਿੱਚ ਅਸੀਂ ਉਹਨਾਂ ਉੱਥੇ ਉਸ ਜਗ੍ਹਾ ਦੇ ਉੱਤੇ ਅਵੇਅਰਨੈਸ ਜਾਂ ਜਾਗਰੂਕਤਾ ਦੇ ਲਈ ਅਲੱਗ-ਅਲੱਗ ਵੈਬੀਨਾਰਸ ਕਰਦੇ ਰਹਿੰਦੇ ਹਾਂ। ਉਹ ਅਵੇਅਰਨੈਸ ਦੇ ਵਿੱਚ ਕੋਈ ਜੇ ਖਬਰ ਆਉਂਦੀ ਆ ਉਹਦੇ ਬਾਰੇ, ਇਮੀਗ੍ਰੇਸ਼ਨ ਦੇ ਰੂਲ ਆਉਂਦੇ ਨੇ ਉਹਦੇ ਬਾਰੇ ਵੈਬੀਨਾਰ ਹੋ ਜਾਂਦਾ। ਉਹਨਾਂ ਵੈਬੀਨਾਰਸ ਦੇ ਵਿੱਚ ਰੈਜ਼ਮੇ, ਕਰੀਅਰ ਗਾਈਡੈਂਸ, ਉਹ ਸਾਰੀ ਚੀਜ਼ਾਂ ਹੈਗੀਆਂ ਹੀ ਹੈਗੀਆਂ ਨੇ। ਆਉਂਦੇ ਦਿਨਾਂ ਦੇ ਵਿੱਚ ਜਿਹੜੀ ਚੀਜ਼ ਦੇ ਵਿੱਚ ਅਸੀਂ ਦੇਖ ਰਹੇ ਹਾਂ, ਉਹ ਇਹ ਦੇਖ ਰਹੇ ਹਾਂ ਵੀ ਅਸੀਂ ਹਰੇਕ ਸੂਬੇ, ਹਰੇਕ ਪ੍ਰੋਵਿੰਸ ਜਾਂ ਹਰੇਕ ਕਿਸੇ ਵੀ ਸ਼ਹਿਰ ਦੇ ਵਿੱਚ ਜਿੱਥੇ ਜ਼ਿਆਦਾ ਤਾਦਾਦ ਦੇ ਵਿੱਚ ਆਪਣਾ ਯੂਥ, ਪੰਜਾਬੀ ਯੂਥ ਆ, ਚਾਹੇ ਨਾਨ ਪੰਜਾਬੀ ਯੂਥ ਆ, ਇੰਟਰਨੈਸ਼ਨਲ ਸਟੂਡੈਂਟਸ ਨੇ, ਚਾਹੇ ਇੱਥੇ work permit ਤੇ ਨੇ, ਜਿਹੜੇ ਵੀ ਬੰਦੇ ਦੀ ਅਸੀਂ ਹੈਲਪ ਕਰ ਸਕਦੇ ਹਾਂ, ਕਿਉਂਕਿ ਸਿੱਖੀ ਦਾ ਸਿਧਾਂਤ ਹੈਗਾ ਵੀ ਆਲ ਇਨਕਲੂਸਿਵ, ਅਸੀਂ ਸਾਰਿਆਂ ਨੂੰ ਇਨਕਲੂਸਿਵ ਰੱਖ ਕੇ ਜਿੱਥੇ ਵੀ ਕਿਤੇ ਹੈਲਪ ਕਰ ਸਕਦੇ ਹੋਈਏ, ਆਉਂਦੇ ਦਿਨਾਂ ਦੇ ਵਿੱਚ ਅਸੀਂ ਉਹ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਰਦੇ ਰਹਾਂਗੇ।
ਤੇ ਤੁਹਾਡੀ ਸੰਸਥਾ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ?
ਜੀ, ਬਿਲਕੁਲ।
ਤੁਸੀਂ ਕੋਈ ਪ੍ਰੋਫਿਟ ਦੇ ਲਈ ਕੰਮ ਨਹੀਂ ਕਰਦੇ?
ਨਹੀਂ ਜੀ, ਬਿਲਕੁਲ। ਸਾਡੀ ਬਿਲਕੁਲ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਪਿਛਲੇ 5 ਸਾਲਾਂ ਤੋਂ ਇਸੇ ਤਰੀਕੇ ਨਾਲ ਕੰਮ ਕਰਦੀ ਆ ਰਹੀ ਆ, ਅੱਗੇ ਵੀ ਕਰਦੀ ਰਹੂਗੀ।
ਤੇ ਦਰਸ਼ਕਾਂ ਨੂੰ ਵੀ ਅਪੀਲ ਕਰਾਂਗੇ ਵੀ ਜੇ ਤੁਹਾਡਾ ਕੋਈ ਜਾਣ ਪਹਿਚਾਣ ਵਾਲਾ ਜਿਹਨੂੰ ਲੋੜ ਆ, canada ਦੇ ਵਿੱਚ ਆਇਆ ਹੋਇਆ, ਉਹਨੂੰ ਕਰੀਅਰ ਗਾਈਡੈਂਸ ਦੀ ਲੋੜ ਆ, ਸੀਵੀ ਦੇ ਵਿੱਚ ਆ ਜਾਂ ਮੈਂਟਲ ਹੈਲਥ ਦੀ ਪ੍ਰੋਬਲਮ ਆ, ਉਹ ਕਿਸੇ ਨਾਲ ਗੱਲ ਕਰਨਾ ਚਾਹੁੰਦੇ ਨੇ, ਤਾਂ Team We Care one of the best option ਹੈਗੇ ਨੇ। ਇਹ ਤੁਹਾਨੂੰ ਗਾਈਡ ਕਰ ਦੇਣਗੇ ਵੀ ਕਿੱਥੇ ਤੁਹਾਨੂੰ ਮਦਦ ਮਿਲੂਗੀ ਜਾਂ ਤੁਹਾਨੂੰ job ਰੈਜ਼ਿਊਮੇ ਵਿੱਚ ਵੀ ਹੈਲਪ ਕਰਦੇ ਨੇ। ਤੇ ਬਾਕੀ ਜਿਹੜੇ ਸੁਸਾਇਟੀ ਦੇ ਵਿੱਚ ਉਹ ਲੋਕ ਜਿਹੜੇ ਮਦਦ ਕਰ ਸਕਦੇ ਨੇ, ਉਹਨਾਂ ਨੂੰ ਵੀ ਅਪੀਲ ਆ ਵੀ ਇਦਾਂ ਦੀਆਂ ਸੰਸਥਾਵਾਂ ਜਿਹੜੀਆਂ ਕਿ ਨਿਰਸਵਾਰਥ ਹੋ ਕੇ ਕੰਮ ਕਰ ਰਹੀਆਂ ਨੇ ਤੇ ਸਾਡੇ ਆਪਣੇ ਬੱਚਿਆਂ ਦੁਆਰਾ ਬਣਾਈਆਂ ਗਈਆਂ, ਜਿਨ੍ਹਾਂ ਨੇ ਇੱਥੇ ਆ ਕੇ ਇਹ ਦੇਸ਼ ਦੇ ਵਿੱਚ ਬਿਨਾਂ ਕਿਸੇ ਮਦਦ ਤੋਂ 5 ਸਾਲਾਂ ਤੋਂ ਹੈਲਪ ਕਰ ਰਹੇ ਨੇ, ਇਦਾਂ ਦੀਆਂ ਸੰਸਥਾਵਾਂ ਨੂੰ ਹੋਰ ਨਰਿਸ਼ ਕਰਨ ਦੀ ਲੋੜ ਆ, ਇਹਨਾਂ ਨੂੰ ਸਾਂਭਣ ਦੀ ਲੋੜ ਆ ਤੇ ਅੱਗੇ ਆਉਣਾ ਚਾਹੀਦਾ ਵੱਖ-ਵੱਖ ਪੱਖਾਂ ਤੋਂ ਲੋਕਾਂ ਨੂੰ, ਸੰਸਥਾਵਾਂ ਨੂੰ ਇਦਾਂ ਦੀਆਂ ਟੀਮ ਵੀ ਕੇਅਰ canada ਵਰਗੀਆਂ ਸੰਸਥਾਵਾਂ ਦੀ ਮਦਦ ਕਰਨ ਦੇ ਲਈ। ਜਸਕਰਨ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਅਸੀਂ ਆਸ ਕਰਦੇ ਹਾਂ ਕਿ ਟੀਮ ਵੀ ਕੇਅਰ ਆਉਂਦੇ ਸਾਲਾਂ ਦੇ ਵਿੱਚ ਹੋਰ ਤਰੱਕੀਆਂ ਤੇ ਜਾਵੇਗੀ ਤੇ ਵੱਧ ਤੋਂ ਵੱਧ ਲੋੜਵੰਦਾਂ ਦੀ ਸਹਾਇਤਾ ਕਰੇਗੀ।
ਧੰਨਵਾਦ ਬਾਈ ਜੀ।
ਧੰਨਵਾਦ।